ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸਿੰਘ ਸਾਧੂ ਮਾਨ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ 17 ਵਾਹਿਗੁਰੂ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰਾ ਹੀ ਪੜਾ ਕਰਦੇ ਆ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਵਾਸਤੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀਲੇ ਦੇ ਨੇ ਪਹੁੰਚੇ ਦਾ ਸੰਗਤ ਜਿਹੜੀ ਮੁਕਸਰ ਸਾਹਿਬ ਪਹੁੰਚੀ ਹੈ ਮੁਕਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਸੋ ਮੁਕਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਜ ਗੁਰੂ ਘਰ ਪਹੁੰਚਾ ਅੱਜ ਗੁਰੂ ਘਰ ਇੱਥੇ ਸੱਚਖੰਡ ਸਬੰਦ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਸਿੱਕੇ ਪਾਛਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਮਹਾਨ ਦਿਨ ਹੈ ਮ ਜਿਹੜੀ ਦੁਨੀਆਂ ਹੈਗੀਆਂ ਤੀਰਸ ਸ਼ਰਨਾਂ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ੀਧੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਖਤਿਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਘਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਬਹੁ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਵਾਹਿਗੁਰੂ ਵਾਹਿਗੁਰੂ ਵਾਹਿ ਮਾਗੀ ਵਾਲ ਦੇਨ ਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਘ ਮੰਨ ਸੰਗ ਸਾਧੂ ਮਹਾਂ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਾਏ ਸੁਣ ਸਭਨਾ ਨਨ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਬਾਈ ਕੋ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਹਾਰਾਜ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲਣ ਗਏ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸਰੋਵਰ 'ਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀ ਹਲ ਦੇ ਨੇ ਪਹੁੰਚੇ ਸੰਗਤ ਜਿਹੜੀ ਮੁਕਸਰ ਸਾਹਿਬ ਪਹੁੰਚੀ ਹੈ ਮੁਕਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਸੀਂ ਨੇ ਸੋਮੁਖ ਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਨਾਰੇ ਗੁਰੂ ਘਰ ਪਹੁੰਚੇ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਵਾਰਾ ਸਾਹਿਬ ਮਹਾਰਾਜ ਜੀ ਤੇ ਪਾਤਸ਼ਾਹ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਜਿਹੜੀ ਦੁਨੀਆਂ ਹੈਗੀਆਂ ਤੀਰਥ ਸਥਾਨਾਂ ਤੇ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅਜਿਹੇ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਦਿੱਤ ਕੀਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਮਾਤਾ ਭਾਗਕੌਰ ਦੀ ਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਖਤਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਰਾਨੀ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਖਤਿਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਸ਼ਰਧਾਂਜਲੀ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ guru ਵਲ ਦੇੰਦਾ ਦੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸੰਗ ਸਾਧੂ ਮਾਂ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ 17 ਵਾਹਿਗੁਰੂ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਕਿ ਬਹੁਤ ਮਾਰਾ ਹੀ ਪੜਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਸੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲਣ ਗਏ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸਰੋਵਰ 'ਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਵਾਲੇ ਮਾਘੀ ਹਲੇ ਦੇ ਨੇ ਪਹੁੰਚੇ ਜਾ ਸੰਗਤ ਜਿਹੜੀ ਮੁਖਸਰ ਸਾਹਿਬ ਪਹੁੰਚੀ ਹੈ ਮੁਖਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਸੀਂ ਵੀ ਸੋ ਮੁਖਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਸੀਂ ਗੁਰੂ ਘਰ ਪਹੁੰਚੇ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦ੍ਰਸ਼ ਸਾਹਿਬ ਮਹਾਰਾਜ ਸਿੱਕੇ 파ਸ਼ਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜ ਇਹੜੀ ਦੁਨੀਆ ਹੈਗੀਆਂ ਤੀਰਸ ਸ਼੍ਰੀਨਾਹ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪਾਧੀ ਦਿੱਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਐ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਦਰਾਣੇ ਦੀ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨਾਂ ਨੂੰ 40 ਮੁਖਤਿਆਂ ਦਾ ਖਿਤਾਬ ਦਿੱਤਾ ਗਿਆ ਅੱਜ ਦਾ ਦਿਨ ਜੋ ਬਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਤ ਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਤ ਸਰ ਸਾਹਿਬ ਕਿਹਾ ਜਾਂਦਾ ਹੈ ਇਸ ਬਹੁ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ ਵਾਹਿਗੁਰੂ ਵਾਹਿਗੁਰੂ ਵਾਹਿ ਮਾਗੀ ਵਾਲ ਦੇਨ ਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਨਣ ਸੰਗ ਸਾਧੂ ਮਹਾਂ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਾਏ ਸੁਣ ਸਭਨਾ ਨਨ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਮ ਵਾਈਕੁਲ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਹਾਰਾਜ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮ ਵਾਸਤੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਇਹ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਭਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸਰਦਾ ਪਾਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂਲੇ ਮਾਘੀਲੇ ਦੇ ਨੇ ਪਹੁੰਚੇ ਜਾ ਸੰਗਤ ਜਿਹੜੀ ਮੁਕਸਰ ਸਾਹਿਬੀ ਪਹੁੰਚੀ ਹੈ ਮੁਕਸਰ ਸਾਹਿਬ ਜਿਹੜੀ ਸਗਦੇ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਜਿਹੜੀ ਉੱਥੇ ਪਹੁੰਚੀ ਆ ਆਈ ਨਹੀਂ ਸੋ ਮੁਕਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਨਾਰੇ ਗੁਰੂ ਘਰ ਪਹੁੰਚਾ ਅੱਜ ਗੁਰੂ ਘਰ ਇੱਥੇ ਸੱਚਖੰਡ ਸਬੰਦਸਾ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਵਾਰਾ ਸਾਹਿਬ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਮਹਾਨ ਦਿਨ ਹੈ ਮਾਗ ਮਿਨਨ ਜਿਹੜੀ ਦੁਨੀਆਂ ਹੈਗੀਆਂ ਤੀਰਥ ਸਥਾਨਾਂ 'ਤੇ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤਿਆਂ ਦੀ ਪਾਦਿੱਤ ਕੀਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਦਰਾਣੇ ਦੀ ਢਾਹ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉੱਥੇ ਖੇਦਰਾਣੇ ਢਾਹ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ੀਧੀ ਬਰਾਦ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ